ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇਕਰ ਤੁਹਾਡਾ ਮੋਟਰਸਾਈਕਲ ਤਾਂ ਨਹੀਂ ਇਹਨਾਂ ਦੇ ਵਿੱਚੋਂ, ਜੇਕਰ ਤੁਹਾਡਾ ਕੋਈ ਮੋਟਰਸਾਈਕਲ ਚੋਰੀ ਹੋਇਆ ਤਾਂ ਤੁਸੀਂ ਹੁਣ 4 ਨੰਬਰ ਡਿਵੀਜ਼ਨ ਥਾਣਾ ਲਾਹੌਰੀ ਗੇਟ ਦੇ ਵਿੱਚ ਜਾ ਸਕਦੇ ਹੋ। ਥਾਣਾ ਲਾਹੌਰੀ ਗੇਟ ਦੀ ਪੁਲਿਸ ਟੀਮ ਵੱਲੋਂ ਆ ਦੇਖ ਰਹੇ ਹੋ ਤੁਸੀਂ ਕਿ 23 ਦੇ ਕਰੀਬ ਮੋਟਰਸਾਈਕਲ ਜਿਹੜੇ ਕਿ ਬਰਾਮਦ ਕੀਤੇ ਨੇ। ਦੋ ਨੌਜਵਾਨਾਂ ਦਾ ਗਿਰੋਹ ਹੈ ਚੋਰਾਂ ਦਾ, ਜਿਹੜੇ ਕਿ ਸ਼ਹਿਰ ਦੇ ਵਿੱਚ ਪੂਰੀ ਥਾਵਾਂ ਤੇ, ਕੋਈ ਵੀ ਪਟਿਆਲੇ ਦੇ ਵਿੱਚੋਂ ਇਹਨਾਂ ਨੇ ਥਾਂ ਨਹੀਂ ਛੱਡੀ ਜਿੱਥੇ ਕਿ ਮੋਟਰਸਾਈਕਲ ਚੋਰੀ ਨਾ ਕੀਤਾ ਹੋਵੇ। ਸੋ ਤਸਵੀਰਾਂ ਵੀ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡੇ ਕਿਸੇ ਭਾਈ ਭੈਣ ਦਾ ਜਾਂ ਕੋਈ ਤੁਹਾਡੇ ਦੋਸਤ ਦਾ ਮੋਟਰਸਾਈਕਲ ਚੋਰੀ ਹੋਇਆ ਤਾਂ ਉਹ ਤੁਰੰਤ ਆਪਣੇ ਇਹ ਮੋਟਰਸਾਈਕਲ ਦੀ, ਜੇਕਰ ਤੁਹਾਡਾ ਮੋਟਰਸਾਈਕਲ ਬਰਾਮਦ ਹੋਇਆ ਤਾਂ ਤੁਰੰਤ ਤੁਸੀਂ ਥਾਣਾ ਲਾਹੌਰੀ ਗੇਟ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਥਾਣਾ ਲਾਹੌਰੀ ਗੇਟ ਦੀ ਟੀਮ ਵੱਲੋਂ ਜਿਹੜਾ ਕਿ 23 ਦੇ ਕਰੀਬ ਮੋਟਰਸਾਈਕਲ ਇਹ ਬਰਾਮਦ ਕੀਤੇ ਨੇ ਔਰ ਤਸਵੀਰਾਂ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਜ਼ਿਆਦਾਤਰ ਤੁਸੀਂ ਦੇਖਿਆ ਸਪਲੈਂਡਰ ਮੋਟਰਸਾਈਕਲ ਹੀ ਇਹ ਚੋਰੀ ਹੋਏ ਪਏ ਨੇ। ਔਰ ਖਾਸ ਗੱਲ ਇਹ ਹੈ ਕਿ ਇਹ ਅੱਗੇ ਮੋਟਰਸਾਈਕਲ ਗਹਿਣੇ ਰੱਖ ਦਿੰਦੇ ਸੀ। ਇੱਕ ਲੜਕਾ ਜਿਹੜਾ ਕਿ ਮਾਨਸਾ ਦਾ ਹੈ ਤੇ ਇੱਕ ਜਿਹੜਾ ਕਿ ਹਰਿਆਣੇ ਦਾ ਹੈ, ਰਤੀਆ ਦਾ, ਜਿਹੜਾ ਕਿ ਫਤਿਹਾਬਾਦ ਦਾ ਹੈ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਸਾਰਾ ਸ਼ਹਿਰ ਦੇ ਵਿੱਚ ਹੀ ਇਹ ਚੋਰੀ ਕਰਦੇ ਸੀ। ਔਰ ਤੁਸੀਂ ਦੇਖ ਵੀ ਰਹੇ ਹੋ, ਸਿੱਧੀਆਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ ਖਾਸ ਕਰ ਪੁਲਿਸ ਦੇ ਅਧਿਕਾਰੀ ਥਾਣਾ ਡਿਵੀਜ਼ਨ ਨੰਬਰ ਜਿਹੜੇ 4 ਦੇ ਪੁਲਿਸ ਟੀਮ ਵੱਲੋਂ ਫੜਿਆ ਗਿਆ। ਦੇਖੋ ਤੁਸੀਂ ਮੋਟਰਸਾਈਕਲ ਸਿੱਧੇ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮੋਟਰਸਾਈਕਲ ਹੈ ਜਿਹੜੇ ਕਿ ਬਰਾਮਦ ਹੋਏ ਨੇ ਇਹਨਾਂ ਚੋਰਾਂ ਤੋਂ, 23 ਦੇ ਕਰੀਬ ਮੋਟਰਸਾਈਕਲ ਹੈ। ਔਰ ਇੱਧਰ ਖਾਸ ਕਰ ਸ਼ਹਿਰ ਦੇ ਬੱਸ ਸਟੈਂਡ, ਕਾਲੀ ਮਾਤਾ ਮੰਦਿਰ, ਹੋਰ ਆਲੇ ਦੁਆਲੇ ਤੋਂ ਚੋਰੀ ਕੀਤੇ ਨੇ। ਸੋ ਇੱਕ ਵਾਰ ਫਿਰ ਤੁਹਾਨੂੰ ਦੁਬਾਰ ਤੋਂ ਇਹਨਾਂ ਦੀ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਹੇ ਹਾਂ ਕਿ ਜੇਕਰ ਤੁਹਾਡੇ ਕਿਸੇ ਯਾਰ ਦੋਸਤ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਮੋਟਰਸਾਈਕਲ ਚੋਰੀ ਹੋਇਆ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਤੁਹਾਡੇ ਵੱਲੋਂ ਕੋਈ ਮਾਮਲਾ ਵੀ ਦਰਜ ਹੈਗਾ ਤਾਂ ਮਾਮਲਾ ਦਰਜ ਕਰਨ ਤੋਂ ਬਾਅਦ ਤੁਸੀਂ ਥਾਣਾ ਲਾਹੌਰੀ ਗੇਟ ਦੀ ਪੁਲਿਸ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ ਔਰ ਸੰਪਰਕ ਕਰਕੇ ਤੁਸੀਂ ਖਾਸ ਕਰ ਉਹਨਾਂ ਨੂੰ ਮਿਲ ਸਕਦੇ ਹੋ। ਸੋ ਇੱਕ ਵਾਰ ਦੀਆਂ ਤਸਵੀਰਾਂ ਤੁਹਾਨੂੰ ਫਿਰ ਦਿਖਾ ਰਹੇ ਹਾਂ ਕਿ ਜੇਕਰ ਤੁਹਾਡਾ ਵੀ ਕੋਈ ਮੋਟਰਸਾਈਕਲ ਹੈ, ਕਿਉਂਕਿ ਬਹੁਤ ਦੋ ਨੌਜਵਾਨ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਤੋਂ 23 ਦੇ ਕਰੀਬ ਮੋਟਰਸਾਈਕਲ ਬਰਾਮਦ ਹੋਏ ਨੇ। ਆਹ ਦੇਖੋ ਤੁਸੀਂ, ਜੇਕਰ ਤੁਹਾਡਾ ਵੀ ਕੋਈ ਮੋਟਰਸਾਈਕਲ ਚੋਰੀ ਹੋਇਆ, ਕਿਉਂਕਿ ਇਹਨਾਂ ਨੇ ਕਹਿੰਦੇ ਪਟਿਆਲਾ ਸ਼ਹਿਰ ਦੇ ਵਿੱਚ ਪੂਰਾ ਪੂਰਾ ਇਹਨਾਂ ਨੇ ਜਿਹੜਾ ਕਿ ਆਤੰਕ ਮਚਾਇਆ ਪਿਆ ਸੀ, ਜਿਹੜੇ ਸ਼ਹਿਰ ਦੇ ਬੱਸ ਸਟੈਂਡ, ਕਿਲ੍ਹਾ ਚੌਂਕ ਜਾਂ ਹੋਰ ਰੇਲਵੇ ਸਟੇਸ਼ਨ, ਸਾਰੇ ਪਾਸੇ ਇਹਨਾਂ ਨੇ ਚੋਰੀ ਕੀਤੇ ਪਏ ਸੀ ਮੋਟਰਸਾਈਕਲ। ਸੋ ਇੱਧਰੋਂ ਤੁਸੀਂ ਇਹ ਦੇਖ ਸਕਦੇ ਹੋ ਕਿ ਜ਼ਿਆਦਾਤਰ ਇਹ ਜਿਹੜੇ ਮੋਟਰਸਾਈਕਲ ਹੈਗੇ ਆ, ਕਹਿੰਦੇ ਅੱਗੇ ਗਹਿਣੇ ਰੱਖ ਦਿੰਦੇ ਸੀ। ਗਹਿਣੇ ਰੱਖਣ ਤੋਂ ਬਾਅਦ ਅੱਗੇ ਇੱਕ ਜਿਹੜਾ ਕਿ ਪੁਲਿਸ ਨੂੰ ਇੱਕ ਚੋਰ ਫੜਿਆ ਇੱਕ ਮੋਟਰਸਾਈਕਲ ਤੇ, ਫਿਰ ਉੱਥੋਂ ਅੱਗੇ ਉਹਨਾਂ ਦੀ ਪੁੱਛਗਿੱਛ ਕਰਦੇ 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 ਤੁਸੀਂ ਦੇਖਿਓ ਕਿ ਇਸ ਟਾਈਮ ਮੋਟਰਸਾਈਕਲਾਂ ਦਾ ਢੇਰ ਲੱਗਿਆ ਪਿਆ ਔਰ ਬਹੁਤ ਵੱਡੀ ਪਟਿਆਲਾ ਪੁਲਿਸ ਦੀ ਇਹ ਕਾਮਯਾਬੀ ਹੈ, ਕਿਉਂਕਿ ਖਾਸ ਗੱਲ ਇਹ ਗੱਲ ਹੈ ਕਿ ਦੇਖੋ ਤੁਸੀਂ, ਸਪਲੈਂਡਰ ਚੋਰੀ ਆ, ਕੋਈ ਮੋਟਰਸਾਈਕਲ ਹੋਰ ਨਹੀਂ ਹੈਗਾ ਸਿਵਾਏ ਸਪਲੈਂਡਰ ਹੀ ਆ ਸਾਰੇ। ਔਰ ਇਹ ਕਹਿੰਦੇ ਅੱਗੇ ਗਹਿਣੇ ਰੱਖ ਲੈਂਦੇ ਸੀ ਮੋਟਰਸਾਈਕਲ, ਫਿਰ ਉਸ ਤੋਂ ਬਾਅਦ ਪੈਸੇ ਕਿਉਂਕਿ ਖਾ ਪੀ ਕੇ ਐਸ਼ ਕਰਦੇ ਸੀ। ਕੋਈ ਮਾਮਲਾ ਦਰਜ ਨਹੀਂ ਪਹਿਲਾਂ, ਕਿਉਂਕਿ ਅਜੇ ਨਵੇਂ ਨਵੇਂ ਹੀ ਇਹ ਚੋਰ ਕਹਿੰਦੇ ਹਜੇ ਆਏ ਸੀ ਤੇ ਜਿਹੜੀ ਕਿ ਪਟਿਆਲਾ ਪੁਲਿਸ ਦੀ ਇਹਨਾਂ ਤੇ ਅੱਖ ਪੈ ਗਈ ਔਰ ਇਹਨਾਂ ਨੂੰ ਨਾਕੇ ਤੇ ਜਦੋਂ ਘੇਰਿਆ, ਘੇਰਨ ਤੋਂ ਬਾਅਦ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਤੁਹਾਡੇ ਸਾਹਮਣੇ ਹੀ ਹੈ ਕਿ ਹੁਣ ਇਹ ਕਿੰਨੀ ਤਾਦਾਦ ਦੇ ਵਿੱਚ ਮੋਟਰਸਾਈਕਲ ਬਰਾਮਦ ਹੋਏ ਨੇ। ਸੋ ਵੱਧ ਤੋਂ ਵੱਧ ਤਸਵੀਰਾਂ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਹੋ ਸਕਦਾ ਤੁਹਾਡੇ ਕਿਸੇ ਯਾਰ ਦੋਸਤ ਜਾਂ ਤੁਹਾਡੇ ਕਿਸੇ ਭਰਾ ਦਾ ਜਾਂ ਕੋਈ ਮੋਟਰਸਾਈਕਲ ਚੋਰੀ ਹੋਇਆ ਤਾਂ ਤੁਸੀਂ ਥਾਣਾ ਲਾਹੌਰੀ ਗੇਟ ਦੀ ਪੁਲਿਸ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਜੇਕਰ ਤੁਹਾਡਾ ਕੋਈ ਕਿਸੇ ਵੱਖ ਥਾਣੇ ਦੇ ਵਿੱਚ ਮਾਮਲਾ ਦਰਜ ਹੈ ਤਾਂ ਤੁਸੀਂ ਤਾਂ ਵੀ ਥਾਣਾ ਲਾਹੌਰੀ ਗੇਟ ਦੀ ਪੁਲਿਸ ਟੀਮ ਦੇ ਕੋਲ ਆ ਸਕਦੇ ਹੋ। ਔਰ ਤੁਸੀਂ ਫਿਰ ਤੁਹਾਨੂੰ ਬਾਰ-ਬਾਰ ਇੱਕ ਚੀਜ਼ ਦਿਖਾ ਰਿਹਾ ਕਿ ਸਪਲੈਂਡਰ ਮੋਟਰਸਾਈਕਲ ਤੋਂ ਇਲਾਵਾ ਹੋਰ ਕੋਈ ਵੀ ਮੋਟਰਸਾਈਕਲ ਨਹੀਂ ਹੈ। ਔਰ ਤੁਸੀਂ ਹੁਣ ਵੀ ਇੱਧਰ ਤਾਦਾਦ 'ਚ ਦੇਖ ਰਹੇ ਹੋ ਕਿ PB 11, PB 11, ਜ਼ਿਆਦਾਤਰ ਪਟਿਆਲਾ ਸ਼ਹਿਰ ਦੇ ਹੀ ਸਾਰੇ ਮੋਟਰਸਾਈਕਲ ਇਹ ਚੋਰੀ ਕੀਤੇ ਹੋਏ ਨੇ। ਵੱਧ ਤੋਂ ਵੱਧ ਤਸਵੀਰਾਂ ਸ਼ੇਅਰ ਕਰ ਦਿਓ ਔਰ ਆ ਕੇ ਥਾਣਾ ਲਾਹੌਰੀ ਗੇਟ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਡਾ ਮੋਟਰਸਾਈਕਲ ਇਸ ਵੀਡੀਓ ਦੇ ਵਿੱਚ ਜਾਂ ਇਸ ਕਿਤੇ ਤੁਹਾਨੂੰ ਖਬਰ ਦੇ ਵਿੱਚ ਦਿਖ ਰਿਹਾ ਤਾਂ ਤੁਸੀਂ ਤੁਰੰਤ ਥਾਣਾ ਲਾਹੌਰੀ ਗੇਟ ਦੀ ਤਸਵੀਰਾਂ ਦੀ।